ਜੇ ਨਾ ਬਾਈ ਤੁਸੀਂ ਐਵੇਂ ਦੁੱਧ ਦੀਆਂ ਬਾਲਟੀਆਂ ਭਰਨੀਆਂ ਨੇ ਮੱਝਾਂ ਥੱਲੋਂ, ਤਾਂ ਨਾ ਬਾਈ ਕੱਲੀ ਫੀਡ ਨਹੀਂ ਕੰਮ ਕਰਦੀ ਹੁੰਦੀ। ਫੀਡ ਆਪਦੇ ਥਾਂ, ਪਸ਼ੂਆਂ ਦੀ ਨਸਲ ਆਪਦੇ ਥਾਂ। ਜੇ ਐਵੇਂ ਬਾਲਟੀਆਂ ਭਰਨੀਆਂ ਨੇ ਪਸ਼ੂਆਂ ਥੱਲੋਂ ਦੁੱਧ ਦੀਆਂ, ਥੋੜਾ ਜਿਹਾ ਮੈਡੀਕਲ ਕੰਨੀ ਆਪਾਂ ਨੂੰ ਜਾਣਾ ਪਊਗਾ। ਤਾਂ ਤੁਹਾਨੂੰ ਮੈਂ ਦੱਸਦਾ ਵੀ ਆਪਾਂ ਕੀ ਦਿੰਨੇ ਆ ਬਾਈ ਪਸ਼ੂਆਂ ਨੂੰ, ਫੇਰ ਹੀ ਆਪਾਂ ਨੂੰ ਫਾਇਦਾ ਗਾ। ਆਪਾਂ ਦੁੱਧ ਲੈਣ ਲਈ ਬਾਈ ਦੋ ਚੀਜ਼ਾਂ ਦਿੰਨੇ ਆ, ਬਿਲਡਨ ਵਿਟ ਕੇਅਰ ਕੰਪਨੀ ਦੀਆਂ ਨੇ ਬਾਈ ਇਹ। ਇੱਕ ਤਾਂ ਹੈਗਾ ਬਾਇਓਟੈਨ, ਇਹ ਗੋਲੀਆਂ ਹੁੰਦੀਆਂ ਨੇ ਬਾਈ, ਇਹ ਚੀਜ਼ਾਂ ਦੇਣੀਆਂ ਹੁੰਦੀਆਂ ਨੇ ਦੁੱਧ ਚੋਣ ਤੋਂ ਚਾਲੀ ਕੁ ਮਿੰਟ ਪਹਿਲਾਂ। ਤੇ ਆ ਹੈਗਾ ਐਮਲੈਕਟੋ ਐਡਵਾਂਸ, ਇਹ ਤੇ ਆਹ ਦੋਨੇ ਚੀਜ਼ਾਂ ਮਿਲਾ ਕੇ ਦਿੰਨੇ ਆ ਬਾਈ ਆਪਾਂ। ਦੁੱਧ ਵੀ ਵੱਧਦੀਆਂ ਨੇ, ਬਾਕੀ ਟਿਕ ਕੇ ਦਿੰਦੀਆਂ ਨੇ ਖੜ ਕੇ ਦੁੱਧ। ਆ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਆਪਣੀ ਮੱਝ ਬੱਚਾ ਭੁੱਲ ਗਈ ਸੀ, ਤਾਂ ਇਹ ਦੋਨੇ ਚੀਜ਼ਾਂ ਨੇ ਬਹੁਤ ਹੈਲਪ ਕੀਤੀ ਆ ਬਾਈ। ਤੇ ਆਪਾਂ ਹੁਣ ਇਹ ਹੋ ਗਏ ਦੋ ਮਹੀਨੇ ਦਿੰਦਿਆਂ ਨੂੰ, ਤਾਂ ਰੈਗੂਲਰ ਦਿੰਨੇ ਆ ਬਈ। ਚਾਲੀ ਮਿੰਟ ਪਹਿਲਾਂ ਦੇਣੀਆਂ ਹੁੰਦੀਆਂ ਨੇ ਇਹ ਦੋਨੇ ਚੀਜ਼ਾਂ। ਇਹ 'ਚ ਗੋਲੀਆਂ ਹੁੰਦੀਆਂ ਨੇ ਬਾਇਓਟੈਨ ਤੇ ਇਹ ਲਿਕੁਇਡ ਆ, ਇਹ ਵੀ ਪਿਆਉਣਾ ਹੁੰਦਾਗਾ। ਇਹ ਦੋਨੇ ਚੀਜ਼ਾਂ ਨਾਲ ਬਈ ਬਹੁਤ ਫਾਇਦਾ। ਜੇ ਤੁਸੀਂ ਇਹ ਮੰਗਾਉਣੀਆਂ ਨੇ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਮੈਂ ਨੰਬਰ ਦੇ ਦੂੰਗਾ, ਕਿਉਂਕਿ ਆਪਣੇ ਏਰੀਆ 'ਚ ਬਈ ਇਹ ਘੱਟ ਮਿਲਦਾ। ਤਾਂ ਜੇ ਕਿਸੇ ਨੇ ਮੰਗਾਉਣੀਆਂ ਨੇ ਤਾਂ ਇਹ ਮੰਗਾ ਸਕਦਾ। ਦੋਨੇ ਚੀਜ਼ਾਂ ਦੁੱਧ ਵਧਾਉਂਦੀਆਂ ਨੇ, ਪਸ਼ੂ ਖੜ ਕੇ ਮਿਲਦਾ। ਜੇ ਕੋਈ ਟੀਕਾ ਲਾ ਕੇ ਚਾਹੁੰਦਾ, ਉਹ ਵੀ ਟੀਕਾ ਲਾਉਣ ਦੀ ਲੋੜ ਨਹੀਂ ਜਦੋਂ ਆਹ ਚੀਜ਼ਾਂ ਦੇਣ ਲੱਗ ਗਏ।